ਕਿਨਕਾ ਇਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੇ। ਇਹ ਪੰਜਵੀਂ ਪੰਕਤੀ ਆ ਗਈ ਭਾਈ। ਸਤਿਗੁਰੂ ਸਮਝਾਉਂਦੇ ਨੇ, ਕਿਨਕਾ ਮਾਤਰ ਵੀ ਗਿਆਨ ਅਗਰ ਗੁਰ ਸ਼ਬਦ ਦੇ ਵਿੱਚੋਂ ਆਪਾਂ ਪ੍ਰਾਪਤ ਕਰ ਲਈਏ ਤਾਂ ਆਪਣਾ ਜੀਵਨ ਬਦਲ ਜਾਂਦਾ ਹੈ। ਉਹ ਆਪਦੀ ਜਿਹੜੀ ਹੈਗੀ ਆ ਹਉਮੈ ਛੱਡ ਕੇ ਕੁਦਰਤ ਦੀ ਜਸ ਵਿੱਚ ਲੱਗ ਜਾਂਦਾ ਹੈ। ਇਹੀ ਤਾਂ ਸੰਸਾਰ ਦੇ ਵਿੱਚ ਆਉਣਾ ਜੀਵ ਦਾ ਕਾਰਜ ਸੀਗਾ। ਇਹੀ ਕਾਰਜ ਹੈ ਆਤਮਾ ਤੇ ਪਰਮਾਤਮਾ ਦਾ ਮਿਲਾਪ। ਜੇ ਆਪਾਂ ਗੁਰਬਾਣੀ ਨਾਲ ਜੁੜੇ ਰਹੇ, ਚੱਲਦੇ ਰਹਾਂਗੇ, ਤਾਂ ਫਿਰ ਆਪਾਂ ਨੂੰ ਇਹ ਪ੍ਰਾਪਤੀ ਨਾ ਹੋਵੇ ਕਦੇ ਵੀ ਨਹੀਂ ਹੋ ਸਕਦਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤੀ ਮੇਰੀ। ਜਿਹੜੇ ਵੀ ਇਹਨੂੰ ਸੁਣਨਗੇ, ਵਿਚਾਰਨਗੇ, ਉਹਨਾਂ ਦੀ ਆਤਮਾ ਅਮਰ ਹੋ ਜਾਣਗੀਆਂ, ਉਹਨਾਂ ਦਾ ਜਨਮ ਮਰਨ ਕੱਟਿਆ ਜਾਊਗਾ। ਇਹੀ ਸੰਸਾਰ ਦੇ ਵਿੱਚ ਲਾਹਾ ਹੈ। ਜਿਹੜਾ ਬਾਕੀ ਅਸੀਂ ਧਨ ਇਕੱਠਾ ਕਰਦੇ ਹਾਂ, ਉਹ ਸਰੀਰ ਕਰਕੇ ਆ, ਇਹ ਆਤਮਾ ਕਰਕੇ ਆ। ਦੋਨੇ ਪ੍ਰਾਪਤ ਕਰਨੇ ਆ, ਇਹੀ ਆਪਣਾ ਜੀਵਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।